ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਤੇ ਪੰਜ ਹੀ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਕੱਲੀ ਕੱਲੀ ਡਿਟੇਲ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ 4 ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਬੋਲ।
81461 55102।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਆ ਜੀ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ 2 ਕੁ ਮਹੀਨੇ ਹੋ ਗਏ ਡਾਕਟਰ।
ਬੱਚਾ ਬਾਈ?
ਬੱਚਾ ਹੈ ਨਹੀਂ ਜੀ।
ਦੁੱਧ ਕਿੰਨਾ ਬਾਈ?
ਦੁੱਧ ਹੁਣ 11 ਲੀਟਰ ਹੈ ਜੀ ਇਹਦੇ ਥੱਲੇ, ਜਮਾ ਕੰਡੇ ਵਾਲਾ ਜੀ।
ਨੈਟ ਤਿਆਰ ਆ ਬਾਈ? ਭਾਵੇਂ ਦੋ ਟਾਈਮ ਚੋਲੇ ਬਾਈ।
ਤਿੰਨ ਟਾਈਮ ਚੋਲੇ ਭਾਵੇਂ ਜੀ ਆਪਣੇ ਘਰੇ।
ਆਰਡਰ ਚੰਗਾ, ਥਣ ਚੰਗਾ, ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਹੈ ਜੀ ਜਮਾ।
ਇੱਕ ਨੰਬਰ। ਠੀਕ ਆ ਬਾਈ, ਠੰਡੀ ਸੀਲ ਪੂਰੀ ਆ?
ਸੀਲ ਠੰਡੀ ਪੂਰੀ ਜੀ।
ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਡਾਕਟਰ 24,000 ਹੈਗਾ।
24,000 ਰੁਪਇਆ। ਮਾਨਤਾਨ ਹੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਸੀਲ ਠੰਡੇ ਦਾ ਕੋਈ ਨਹੀਂ।
ਥਣ ਥੁਣ ਬਹੁਤ ਚੰਗਾ, ਚਵਾਈ ਚੁਈ ਚੰਗੀ ਹੈ,
ਚਵਾਈ ਇੱਕ ਨੰਬਰ ਹੈ ਜੀ। ਥੋੜੇ ਬਸ ਥਣ ਮਗਰਲੇ ਥੋੜੇ ਨੇੜੇ ਰੱਖਦੀ ਆ, ਉਹ ਕੋਈ ਭੋਰਾ ਵੀ ਘਾਟ ਨਹੀਂ
ਨੇੜੇ ਰੱਖਦੀ ਆ, ਉਹ ਕੋਈ ਚੱਕਰ ਨਹੀਂ ਹਨਾ। ਮੁੱਲ ਇਹਦਾ 24,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ।
ਹੈ।
ਕੱਦ ਵੱਡ ਚੰਗਾ, ਯਾਦ ਵੀਰ ਚੰਗੀ ਹੈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਹੀ ਹੈ ਡਾਕਟਰ।
ਕਦੋਂ ਸੂਈ ਹੈ ਬਾਈ?
ਇਹਨੂੰ 2.5-3 ਮਹੀਨੇ ਹੋ ਗਏ ਮੰਨ।
ਬੱਚਾ ਬਾਈ ਇਹਦਾ?
ਬੱਚਾ ਇਹਦਾ ਵੀ ਹੈ ਨਹੀਂ ਡਾਕਟਰ।
ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਇਹਦੇ ਥੱਲੇ ਵੀ 10 ਲੀਟਰ ਹੈ ਜਮਾ ਕੰਡੇ ਵਾਲਾ।
ਠੀਕ ਆ ਬਾਈ, ਥਣ ਥੁਣ ਚੰਗਾ ਹਨਾ।
ਬਾਹਲਾ ਚੰਗਾ ਥਣ, ਚਵਾਈ ਵੀ ਬਹੁਤ ਚੰਗੀ ਹੈ ਜੀ।
ਠੀਕ ਆ ਬਾਈ, ਠੀਕ ਆ। ਠੰਡੀ ਸੀਲ ਆ?
ਸੀਲ ਠੰਡੀ ਬਹੁਤ ਆ ਜੀ।
ਠੀਕ ਆ। ਕੱਦ ਵੱਡ, ਯਾਦ ਬਰੀਡ ਤੇ ਫੇਸ ਦੀ ਜਿਹੜੀ ਬਿਊਟੀ ਆ ਉਹ ਵੀ ਚੰਗੀ ਆ।
ਹੜਾ
ਕੀ ਮੁੱਲ ਆ ਭਰਾ ਇਹਦਾ?
ਇਹਦਾ 26,000 ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰਦੇ ਜੀ।
26,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਕੱਦ ਵੱਡ ਠੀਕ ਆ ਬਈ, ਦਰਮਿਆਨਾ ਜਿਹਾ ਕੱਦ ਆ ਹਨਾ,
ਹਾਂ ਹਾਂ ਜੀ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ ਮੰਨ।
ਨਾ ਬਾਹਲੀ ਛੋਟੀ ਆ। ਆਰਡਰ ਨੇੜੇ ਤੋਂ ਚੈੱਕ ਕਰ ਲਓ, ਥਣ ਥੁਣ ਚੰਗਾ ਗਾ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਡਾਕਟਰ।
ਕਦੋਂ ਸੂਈ ਆ ਬਈ?
ਸੂਈ ਨੂੰ ਇਹਨੂੰ ਮੰਨ ਕੇ ਚੱਲ ਹੋ ਗਿਆ ਅੱਜ 11-12 ਦਿਨ। ਆਹ ਬੱਚਾ ਇਹਦਾ।
ਬੱਚਾ ਆ, ਬੱਚਾ ਹੈ।
ਹਾਂ ਜੀ।
ਠੀਕ ਆ। ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਇਸ ਟਾਈਮ 16 ਲੀਟਰ ਆ ਜੀ।
ਨੈਟ ਤਿਆਰ
ਜਮਾ ਮਿਣ ਕੇ ਲੈ ਜੀ ਦੋ ਡੰਗ ਤਿੰਨ।
ਆ। ਚੰਗਾ ਬਾਈ, ਥਣ ਥੁਣ ਚੰਗਾ ਗਾ। ਲੈ ਬਈ ਤੋੜ ਦੇ ਮਾੜਾ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਬਾਕੀ ਸੀਲ ਸਾਊ ਬਹੁਤ ਆ ਜੀ, ਐਂ ਜਿਵੇਂ ਮਰਜ਼ੀ ਹੱਥ ਮਾਰ ਚਲੋ ਕੋਈ ਬਾਤ।
ਕੱਦ ਵੱਡ ਬਹੁਤ ਚੰਗਾ ਹਨਾ, ਰਾਜੀ ਰੂਜੀ ਵੀ ਫੁੱਲ ਆ।
ਹਾਂ ਜੀ, ਪੂਰੀ ਜਾਨ ਵਾਲੀ ਵਹਿੜ ਆ। ਆ ਜਾ
ਆਰਡਰ ਚੰਗਾ, ਥਣ ਥੁਣ ਬਹੁਤ ਚੰਗਾ ਬਾਈ।
ਹਟ।
ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਮੋੜ ਲਿਆ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹਦਾ 46,000 ਹੈ ਜੀ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰਾਂਗੇ ਜੀ।
46,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੇ ਥਣ ਥੁਣ ਚੰਗਾ ਲੱਗਿਆ ਤੇ ਆਰਡਰ ਵੀ ਚੰਗਾ ਬਈ, ਫੇਸ ਵੀ ਚੰਗਾ, ਪਿੱਠ ਪੁੜਾ ਚੌੜਾ ਚੂੜਾ ਬਹੁਤ ਆ ਬਈ। ਬਾਕੀ ਚੰਗੀ ਆ ਬੈੜ, ਸੁਨੱਖੀ ਆ। ਥਣ ਨੇੜੇ ਤੋਂ ਚੈੱਕ ਕਰ ਲਓ ਬਈ, ਮੁੱਠੀ ਵਾਲਾ ਥਣ, ਚਵਾਈ ਚੂਈ ਬਾਈ ਕਹਿੰਦਾ
ਜਮਾ ਇੱਕ ਨੰਬਰ ਆ ਜੀ, ਸੀਲ ਠੰਡੀ ਦਾ ਤਾਂ ਕੋਈ ਅੰਤ ਨਹੀਂ ਇਹਦਾ।
ਠੀਕ ਆ ਬਈ।
ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂਈ?
ਇਹ ਵੀ ਤੀਜਾ ਸੂਆ ਡਾਕਟਰ।
ਕਦੋਂ ਸੂਈ ਹੈ?
ਸੂਈ ਨੂੰ ਇਹਨੂੰ ਵੀ 10 ਕੁ ਦਿਨ ਹੀ ਹੋਇਆ।
ਠੀਕ ਆ। ਬੱਚਾ ਬਈ ਇਹਦਾ?
ਇਹਦਾ ਆ ਬੱਚਾ ਹੈਗਾ।
ਬੱਚਾ ਬਈ।
ਹਾਂ ਜੀ।
ਤੇ ਦੁੱਧ ਕਿੰਨਾ ਬਈ ਹੁਣ?
ਦੁੱਧ ਇਹਦੇ ਥੱਲੇ ਹੋਊਗਾ 22 ਲੀਟਰ ਜੀ।
ਨੈਟ ਤਿਆਰ ਆ ਬਈ?
ਜਮਾ ਮਿਣ ਕੇ ਲੈ ਜੀ, ਤਿੰਨ ਟਾਈਮ ਚੋਲੇ ਭਾਵੇਂ।
ਠੀਕ ਠੀਕ। ਆਰਡਰ ਚੰਗਾ ਬਈ, ਥਣ ਥੁਣ ਚੰਗਾ ਮੁੱਠੀ ਵਾਲਾ, ਬਾਕੀ ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਬਈ। ਮੋੜ ਲੈ ਵੀਰੇ, ਮੁੱਲ ਭਰਾ ਦਾ?
ਮੁੱਲ ਇਹਦਾ 55,000।
ਮਾਨਤਾਨ ਹੋ ਜੂ।
ਮਾਨ ਤਾਨ ਕਰ ਦਿਆਂਗੇ।
55,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਵਗੈਰਾ ਨੇੜੇ ਤੋਂ ਚੈੱਕ ਕਰੋ, ਥਣ ਬੜਾ ਚੰਗਾ ਲੱਗਿਆ, ਚਵਾਈ ਵੀ ਚੰਗੀ, ਆਰਡਰ ਬਹੁਤ ਚੰਗਾ।
ਚਵਾਈ ਵੀ ਬਹੁਤ ਚੰਗੀ ਹੈ ਜੀ। ਜਾਇਜ਼ਾ ਥਾਣਾ ਉਹ ਜੀ ਚਵਾਈ ਆ।
ਸਹੀ ਗੱਲ ਆ। ਚਾਰੇ ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਅੱਗੇ ਵੀਰੇ 5 ਨੰਬਰ।
ਇਹ ਗੱਭਣ ਆ ਡਾਕਟਰ 7.5 ਮਹੀਨਿਆਂ ਦੀ।
ਅੱਛਾ, ਕਿਹੜਾ ਸੂਆ ਸੂਈ ਹੁਣ?
ਹਾਂ ਜੀ। ਸੂਆ ਦੂਜਾ ਸੂਗੀ ਡਾਕਟਰ।
ਠੀਕ ਆ ਬਾਈ।
ਪਲੂਣ ਨੇ ਮਨ 16 ਕਿਲੋ 17 ਦੁੱਧ ਕੱਢਿਆ ਨੇ।
ਠੀਕ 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 ਠੀਕ।
ਹਾਂ ਜੀ।
ਕੱਚੀ ਕੱਚੀ ਆ ਬਾਈ, ਜੇ ਕੋਈ ਵੀਰ ਸਾਂਭੂਗਾ ਤੇ ਉਹ ਜਿਹਾ ਇਹਦਾ ਮੁੱਲ ਹੋਊਗਾ ਹਨਾ ਬਾਈ।
ਹਾਂ, ਸਮਾਈ ਵਾਲੀ ਹੈ ਜੀ। ਹਾਂ ਜੀ ਹਾਂ।
ਠੀਕ ਆ। ਕੀ ਮੁੱਲ ਆ ਵੈਸੇ ਇਹਦਾ?
ਇਹਦਾ 25,000 ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਿਆਂਗੇ ਜੀ ਥੋੜਾ।
25,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਥਣ ਥੁਣ ਚੰਗਾ, ਢਿੱਲਾਂ ਚੰਗੀਆਂ ਨੇ ਤੇ ਤਾਜੀ ਦਾ ਜਿਹੜਾ ਪਹਿਲੇ ਸੂਏ ਦਾ ਰਿਕਾਰਡ ਦੁੱਧ ਦਾ ਬਹੁਤ।
ਉਹ ਤਾਂ ਹੁਣ ਤਾਂ ਸਮਾਈ ਸਮਾਈ ਹੈ ਜੀ, ਮੂਹਰੇ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ 55,000 ਦੀ ਵਹਿੜਾ ਤਿਆਰ ਹੋ ਕੇ।
ਠੀਕ ਹੈ ਬਾਈ। ਮੁੱਲ ਜਾਇਜ਼ ਅੱਜ ਦੀ ਘੜੀ, ਸਾਂਭਣੀ ਜ਼ਰੂਰ ਪਊ ਬਈ। ਥਣ ਥੁਣ ਚੰਗਾ, ਊਂ ਥਣਾਂ ਤੋਂ ਪਾਸ ਆ ਗਈ।
ਹਾਂ ਜੀ ਹਾਂ। ਜਮਾ ਚਾਰੇ ਥਣ ਖਿੱਚ ਕੇ ਲੈ ਕੇ ਜਾਵੇ ਜੀ ਅਗਲਾ ਓਕੇ ਕਰਕੇ।
ਠੀਕ ਹੈ ਬਾਈ, ਠੀਕ ਹੈ। ਅੱਗੇ ਵੀਰੇ 6 ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ 12 ਮਹੀਨਿਆਂ ਦੀ ਹੈ ਜੀ।
ਕਿਹੜੇ ਟੀਕੇ ਦੀ ਹੈ ਬਾਈ?
ਟੀਕੇ ਦਾ ਨਹੀਂ ਪਤਾ ਜੀ ਆਪਾਂ ਨੂੰ।
ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਦੁੱਧ ਹੈਗਾ ਸੀ 18-19 ਕਿਲੋ।
ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਦਾ?
ਮੁੱਲ ਡਾਕਟਰ ਜੋੜ ਵੀ ਦੇ ਦਾਂਗੇ 6,000 ਦੇ, ਕਾ ਨਾਲ ਖੜੀ ਆ।
ਠੀਕ ਆ।
ਉਹਦੇ ਟੀਕਾ ਵੀ ਭਰਾਇਆ ਵਾ।
ਠੀਕ ਆ। ਫੇਸ ਚੰਗਾ, ਕੱਦ ਵਿੱਡ ਚੰਗਾ, ਜੋੜੀ ਦਾ ਹੀ ਮੁੱਲ 6000 ਰੁਪਈਆ, ਬਾਕੀ ਮਾਨਤਾਨ ਜ਼ਰੂਰ ਹੋ ਜਾਊ। ਮੋੜ ਲੈ ਬਾਈ। ਦੂਜੀ ਵੀ ਦਿਖਾ ਦਿੰਦੇ ਨੇ ਨੇੜ ਤੋਂ, ਉਹਦੇ ਟੀਕਾ ਭਰਾਇਆ ਵਾ।
ਹਾਂ, ਉਹਦੇ ਭਰਾਇਆ ਵਾ ਜੀ।
ਠੀਕ ਆ। ਨਾਲ ਇਹਦੇ ਬਈ ਆ ਵੱਛੀ, ਇਹਦੇ ਟੀਕਾ ਬਾਈ ਕਹਿੰਦਾ ਭਰਾਇਆ ਵਾ। ਕਿੰਨਾ ਕੁ ਟਾਈਮ ਹੋ ਗਿਆ ਟੀਕਾ ਭਰਾਇਆ?
ਟੀਕਾ ਭਰਾਏ ਨੂੰ ਅੱਜ ਹੋ ਗਿਆ ਇਹਨੂੰ 13-14 ਦਿਨ।
ਠੀਕ ਆ ਬਾਈ। ਜੋੜੀ ਦਾ ਹੀ ਮੁੱਲ 6000।
ਹਾਂ ਹਾਂ, ਜੋੜੀ ਦੇ ਜੀ।
ਠੀਕ ਆ। ਥਣ ਝੋਲੀ ਚੰਗੀ ਆ ਹਨਾ,
ਦੋਨਾਂ ਦੀ ਥਣ ਥੁਣ ਬਹੁਤ ਚੰਗੇ ਆ ਜੀ।
ਬਹੁਤ ਠੀਕ ਆ ਬਾਈ। ਅੱਗੇ ਬਾਈ ਜਰਸੀ, ਕਿੰਨੀ ਕੁ ਉਮਰ ਹੈ ਜੀ?
ਇਹ ਹੈਗੀ ਆ 11 ਮਹੀਨੇ ਦੀ।
ਠੀਕ ਹੈ। ਕਿਹੜੇ ਟੀਕੇ ਦੀ ਹੈ ਇਹ?
ਇਹਦਾ ਵੀ ਟੀਕੇ ਦਾ ਨਹੀਂ ਪਤਾ ਜੀ। ਮਾਂ ਦਾ ਦੁੱਧ ਹੈਗਾ ਸੀ 16 ਕਿਲੋ ਦੁੱਧ।
ਮਾਂ ਦਾ ਝੋਲੀ ਚੰਗੀ ਹੈ ਨਾ।
ਝੋਲੀ ਥਣ ਬਹੁਤ ਚੰਗਾ, ਮੋਟਾ ਮੋਟਾ ਜੀ ਇਹਦੇ।
ਠੀਕ ਆ। ਕੀ ਮੁੱਲ ਹੈ ਇਹਦਾ?
ਮੁੱਲ ਡਾਕਟਰ ਇਹ 5000 ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ ਥੋੜਾ ਬਹੁਤ।
5000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਮੋੜ ਲਿਆ ਬਾਈ।
ਹਾਂ,
ਅੱਗੇ ਵੀਰੇ ਆ ਜੋੜੀ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹ ਬਸ 4-4 ਮਹੀਨੇ ਦੇ 5-5 ਦੀਆਂ ਜੀ।
ਠੀਕ ਆ। ਮਾਂ ਦਾ ਦੁੱਧ ਕਿੰਨਾ ਕਿੰਨਾ?
ਮਾਂ ਦਾ ਦੁੱਧ ਹੈਗਾ ਸੀ ਦੋਨਾਂ ਦਾ 18 18 19 19 ਕਿਲੋ ਜੀ।
ਠੀਕ ਆ। ਥਣ ਝੋਲੀਆਂ ਚੰਗੀਆਂ ਨੇ।
ਜਮਾ ਓਕੇ ਜੀ, ਇੱਕ ਨੰਬਰ ਆ, ਕੋਈ ਫੋੜ ਸੰਗ ਹੈ ਨਹੀਂ ਦੋਨਾਂ ਦੇ ਪੂਰਾ ਵੀ।
ਠੀਕ ਆ ਬਾਈ। ਤੇ ਮੁੱਲ ਜੋੜੀ ਦਾ?
ਜੋੜੀ 4000 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਜੀ।
4000 ਰੁਪਇਆ, ਮਾਨਤਾਨ ਹੋ ਜੂ ਨਾ। 4000 ਰੁਪਇਆ ਜੋੜੀ ਦਾ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਇਹਦਾ ਮੁੱਲ ਦਾ ਜਰਸੀ ਦਾ 5, ਇਹਦਾ 6000 ਦੋਨਾਂ ਦਾ।
ਇਹਦਾ 5000 ਰੁਪਇਆ ਜੀ। ਇਹ ਜੋੜੀ ਦੀ 6000 ਆ ਜੀ।
ਠੀਕ ਆ ਬਾਈ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।